ਸੋ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਜੈਤੋ ਪੁਲਿਸ ਅਤੇ ਪੈਰਾਮਿਲਟਰੀ ਫੋਰਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਹ flag march Jaito railway station ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਬਾਜ਼ਾਖਾਨਾ ਚੌਕ ਦੇ ਵਿੱਚ ਸਮਾਪਤ ਹੋਇਆ। ਸੋ ਇਸ ਮੌਕੇ ਤੇ ਜੈਤੋ ਡੀਐਸਪੀ ਸੁਖਦੀਪ ਸਿੰਘ ਨੇ ਦੱਸਿਆ ਕਿ ਇਹ ਫਲੈਗ ਮਾਰਚ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਕੱਢਿਆ ਜਾ ਰਿਹਾ, ਤਾਂ ਜੋ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ ਅਤੇ ਆਪਣੀ ਵੋਟ ਦਾ ਬਿਨਾਂ ਕਿਸੇ ਡਰ ਤੋਂ ਸਹੀ ਇਸਤੇਮਾਲ ਕਰ ਸਕਣ। ਸੋ ਇਸ ਤੋਂ ਇਲਾਵਾ ਉਹਨਾਂ ਕਿਹਾ ਹੈ ਕਿ ਕਿਸੇ ਵੀ ਮਾੜੇ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਸੋ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਫਲੈਗ ਮਾਰਚ ਕੱਢਿਆ ਗਿਆ। ਜੈਤੋ ਪੁਲਿਸ ਅਤੇ ਪੈਰਾਮਿਲਟਰੀ ਫੋਰਸ ਦੇ ਵੱਲੋਂ ਇਹ ਫਲੈਗ ਮਾਰਚ ਜਿਹੜਾ ਕਿ ਕੱਢਿਆ ਗਿਆ। ਸੋ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਇਸ ਦੇ ਲਈ ਇਹ ਫਲੈਗ ਮਾਰਚ ਕੱਢਿਆ ਗਿਆ, ਤਾਂ ਜੋ ਮਾੜੇ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ।
ਦੇਖੋ, ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਮੁਤਾਬਕ, ਜਿੱਦਾਂ ਆਪ ਨੂੰ ਪਤਾ ਹੈ ਕਿ ਵੋਟਾਂ ਪੈ ਰਹੀਆਂ ਪਹਿਲੀ ਤਰੀਕ ਨੂੰ, ਫਲੈਗ ਮਾਰਚ ਦਾ ਮੋਟਿਵ ਹੁੰਦਾ ਕਿ ਜਿਹੜੀ ਆਮ ਲੋਕ ਆ, ਆਮ ਪਬਲਿਕ ਆ, ਉਹਨਾਂ ਨੂੰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਅਤੇ ਬੇਝਿਜਕ ਬਿਨਾਂ ਕਿਸੇ ਡਰ ਤੋਂ ਆਪਣੇ ਵੋਟ ਦਾ ਸਹੀ ਇਸਤੇਮਾਲ ਕਰਨ ਅਤੇ ਜੋ ਸ਼ਰਾਰਤੀ ਅਨਸਰ ਉਹਨਾਂ ਨੂੰ ਤਾੜਨਾ ਦਿੱਤੀ ਜਾਂਦੀ ਹੈ। ਜੇ ਕੋਈ ਗਲਤ ਕੰਮ ਕਰਨਗੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜੀ, ਇਸ ਤੋਂ
ਦੇਖੋ, ਸਾਡੀ ਰੂਟੀਨ ਦੇ ਵਿੱਚ 2 ਮਹੀਨੇ ਤੋਂ ਅਸੀਂ ਫਲੈਗ ਮਾਰਚ ਵੀ ਕਰ ਰਹੇ ਹਾਂ, ਨਾਕੇ ਵੀ ਲਾਏ ਆ, ਰਿਕਵਰੀ ਵੀ ਕਰ ਰਹੇ ਆ, ਨਸ਼ੇ ਤਸਕਰਾਂ ਤੇ ਕਾਫੀ ਲਗਾਮ ਪਾਈ ਆ। ਇੰਟਰਸਟੇਟ ਨਾਕੇ, ਚਾਰ ਨਾਕੇ ਸਾਡੇ ਲੱਗੇ ਹੋਏ ਆ, ਦੋ ਬਾਜੇਖਾਨੇ ਵਿੱਚ ਲੱਗੇ ਆ, ਦੋ ਆਪਣੇ ਜੈਤੋ 'ਚ ਲੱਗੇ ਆ ਤੇ ਨਸ਼ੇ ਤਸਕਰ ਫੜ ਰਹੇ ਆ। ਹੋਰ ਜੋ ਕੋਈ ਵੀ ਮਾੜਾ ਅਨਸਰ ਆ, ਆਪਾਂ ਉਹਨਾਂ ਨੂੰ ਕਾਰਵਾਈ ਕਰ ਰਹੇ ਆ।
ਇਲੈਕਸ਼ਨ ਵਾਲੇ ਦਿਨ ਤੁਹਾਡਾ ਕੀ ਇੰਤਜ਼ਾਮ ਹੈ ਜੀ?
ਇਲੈਕਸ਼ਨ ਵਾਲੇ ਦਿਨ ਸਾਡਾ ਫੁੱਲ ਅਰੇਂਜਮੈਂਟ ਆ ਜੀ। ਜਿਹੜੇ ਆਪਣੇ ਜਿੰਨੇ ਵੀ ਪੈਰਾਮਿਲਟਰੀ ਫੋਰਸਸ ਸਾਡੇ ਕੋਲ ਬਾਹਰੋਂ ਆਈਆਂ, ਗੁਜਰਾਤ ਆਰਮਡ ਪੁਲਿਸ ਆਈ ਆ, ਬੀਐਸਐਫ ਆਈ ਆ, ਉਹ ਆਪਾਂ ਲਗਾਈ ਹੋਈ ਆ। ਬਿਲਕੁਲ ਸ਼ਾਂਤੀਪੂਰਵਕ ਪੈਟਰੋਲਿੰਗ ਪਾਰਟੀ ਵੀ ਹੈਗੀ ਨਾਲ ਸਾਰੀ ਤੇ ਆਪਾਂ ਸ਼ਾਂਤੀਪੂਰਵਕ ਕਰਾਵਾਂਗੇ। ਦੇਖੋ ਜੀ, ਇਹ ਆਪਾਂ ਇੱਥੋਂ ਸਟੇਸ਼ਨ ਤੋਂ ਚਾਲੂ ਕਰਨ ਲੱਗੇ ਆ ਜੀ। ਪਹਿਲਾਂ ਪੈਦਲ ਆਪਾਂ ਸ਼ਹਿਰ ਦੇ ਵਿੱਚ ਮਾਰਚ ਕਰਾਂਗੇ, ਫਿਰ ਬਾਅਦ ਦੇ ਵਿੱਚ ਆਪਾਂ ਇਹ ਜੈਤੋ ਤੇ ਬਾਜੇਖਾਨੇ ਦੇ ਜਿੰਨੇ ਵੀ ਆਪਣੇ ਪਿੰਡਾਂ ਦੇ ਵਿੱਚ ਹੈਗੇ ਆ, ਫਲੈਗ ਮਾਰਚ ਕਰਾਂਗੇ।